ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਿਆਹਾਂ ਸ਼ਾਦੀਆਂ ਵਾਲੇ ਸੂਟ ਨੇ ਤੇ ਸੂਟ ਵੀ ਸਾਰੇ ਬਹੁਤ ਹੀ ਸੋਹਣੇ ਪਿਆਰੇ, ਕਢਾਈਆਂ ਬਹੁਤ ਪਿਆਰੀਆਂ ਹੋਈਆਂ ਨੇ। ਪ੍ਰਾਈਸ ਸਭ ਦਾ ਬਹੁਤ ਹੀ ਅਫੋਰਡੇਬਲ ਜਿਹਾ ਹੈ। ਸਾਰੇ ਸੂਟ 1500 ਦੇ ਅੰਦਰ ਅੰਦਰ ਨੇ, ਪਰ ਹੈਗੇ ਸਾਰੇ ਵੈਡਿੰਗ ਸਪੈਸ਼ਲ ਨੇ। ਲੈਸਾਂ ਬੜੀਆਂ ਪਿਆਰੀਆਂ ਲੱਗੀਆਂ ਨੇ ਟ੍ਰੈਂਡ ਦੇ ਹਿਸਾਬ ਨਾਲ ਜਿਹੜੀਆਂ ਹੁੰਦੀਆਂ ਨੇ ਸਾਰੀਆਂ। 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਜਿਹਦੇ ਵਿੱਚ ਤੁਹਾਨੂੰ ਘੇਰੇ ਤੇ ਵਰਕ ਮਿਲੇਗਾ, ਸ਼ਰਟ ਦੇ ਉੱਪਰ ਆਲ ਓਵਰ ਵਰਕ ਮਿਲੇਗਾ, ਫਰੰਟ ਤੇ ਸਲੀਵਸ ਤੇ ਵਰਕ ਆਏਗਾ ਤੇ ਦੁਪੱਟਾ ਫੁੱਲ ਹੈਵੀ ਆਏਗਾ, ਔਰਗੈਂਜ਼ਾ ਦਾ ਦੁਪੱਟਾ ਆਏਗਾ। ਫੈਬਰਿਕ ਜਿਹੜਾ ਸਭ ਦਾ ਡਿਫਰੈਂਟ ਡਿਫਰੈਂਟ ਹੈ, ਪ੍ਰਾਈਸ ਸਭ ਦਾ ਡਿਫਰੈਂਟ ਡਿਫਰੈਂਟ ਹੈ, ਬਟ ਕਲੈਕਸ਼ਨਾਂ ਜਿਹੜੀਆਂ ਨੇ ਉਹ ਅਫੋਰਡੇਬਲ ਪ੍ਰਾਈਸ ਵਿੱਚ ਬੈਸਟ ਆਈਆਂ ਨੇ। ਇਸ ਪ੍ਰਾਈਸ ਵਿੱਚ ਇਹ ਕਲੈਕਸ਼ਨਾਂ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ। ਬਹੁਤ ਘੱਟ ਰੇਟ ਹੈ, ਵੈਡਿੰਗ ਸਪੈਸ਼ਲ ਹੈ, ਬ੍ਰਾਈਡਲ ਲਈ ਸਪੈਸ਼ਲ ਹੈ। ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੇ ਮੈਂ ਜੋ ਵੀ ਤੁਹਾਡੀ ਕੁਐਰੀ ਹੋਏਗੀ ਉਹਦਾ ਰਿਪਲਾਈ ਮੈਂ ਤੁਹਾਨੂੰ ਜ਼ਰੂਰ ਦਿਆਂਗੀ। ਇਹ ਕਲੈਕਸ਼ਨਾਂ ਫਿਲਹਾਲ ਸਾਰੀਆਂ ਅਵੇਲੇਬਲ ਨੇ, ਜਿਵੇਂ ਕਿ ਮੈਂ ਦੱਸਿਆ ਪ੍ਰਾਈਸ ਅਫੋਰਡੇਬਲ ਹੈ, ਆਪਸ਼ਨਾਂ ਵੀ ਕਾਫੀ ਦਿੱਤੀਆਂ ਨੇ ਇਹਦੇ ਵਿੱਚ, ਹਰ ਤਰ੍ਹਾਂ ਦਾ ਕਲਰ ਜਿਹੜਾ ਇਹਦੇ ਵਿੱਚ ਹੈਗਾ ਹੈ ਅਵੇਲੇਬਲ ਤੇ ਪ੍ਰਾਈਸ ਬਹੁਤ ਅਫੋਰਡੇਬਲ ਹੈ। ਅਸੀਂ ਕਲਰ ਚਾਰਟ ਸਾਰਾ ਹੀ ਸਾਹਮਣੇ ਰੱਖ ਕੇ ਕਿ ਕਿਵੇਂ ਦੇ ਟਰੈਂਡ ਕਰਦੇ ਨੇ ਵੈਡਿੰਗਸ 'ਤੇ, ਨਿਊਲੀ ਵੈਡਸ ਲਈ, ਪਾਰਟੀਜ਼ ਲਈ ਕਿਵੇਂ ਦੇ ਕਲਰ ਟਰੈਂਡ ਕਰਦੇ ਨੇ, ਉਹ ਸਾਰੇ ਕਲਰ ਇਹਦੇ ਵਿੱਚ ਐਡ ਕੀਤੇ ਨੇ। 1000 ਤੋਂ ਲੈ ਕੇ 1500 ਦੇ ਵਿੱਚ ਵਿੱਚ ਇਹਨਾਂ ਸਭ ਦਾ ਪ੍ਰਾਈਜ਼ ਹੈ। ਕਢਾਈਆਂ ਵਾਲੀਆਂ ਵੀ ਹੈਗੀਆਂ ਨੇ, ਤਿੱਲਾ ਵਰਕ ਵੀ ਹੈਗਾ। ਹਰ ਇੱਕ ਦੀ ਚੋਇਸ ਆਪਣੇ ਅਕੋਰਡਿੰਗਲੀ ਹੁੰਦੀ ਹੈ, ਕੁਛ ਤਿੱਲੇ ਵਰਕ ਨੂੰ ਪ੍ਰੈਫਰ ਕਰਦੇ ਨੇ, ਕੁਛ ਕਢਾਈਆਂ ਨੂੰ। ਇਸ ਲਈ ਉਸ ਲਈ ਅਸੀਂ ਇੱਕ ਅਫੋਰਡੇਬਲ ਰੇਂਜ ਵਿੱਚ ਵਧੀਆ ਕੁਆਲਿਟੀ ਦੇ ਬੈਸਟ ਸੂਟ ਲੈ ਕੇ ਆਏ ਹਾਂ। ਬਾਕੀ ਅਗਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦੇਣਾ, ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਨਾਲ, ਕਿਵੇਂ ਦੇ ਵਰਕ ਨਾਲ ਟਰੈਂਡ ਕਰ ਰਹੇ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching.